ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਤਿੰਨ ਚਾਰ ਦਿਨ ਦਾ ਮੀਂਹ ਪੈ ਰਿਹਾ ਤਾਂ ਅੱਜ ਰਾਤ ਮਿਲ ਗਈ, ਸੂਰਜ ਨਿਕਲਿਆ ਵਾ, ਧੁੱਪ ਪੂਰੀ ਹੈ। ਤੇ ਚਲੋ ਮਹਾਰਾਜ ਅੱਗੇ ਅਰਦਾਸਾਂ ਵੀ ਤੇ ਵੀ ਮਹਾਰਾਜ ਹਟਾ ਦੇ ਮੀਂਹ। ਹਾਲਾਤ ਆ ਜਿਹੜੇ ਪਾਣੀ ਨਾਲ ਬਾਹਰਲੇ ਸੂਬਿਆਂ 'ਚ ਬਹੁਤ ਵੀ ਪਾਣੀ ਆਇਆ ਵਾ, ਇਹ ਹਾਲਾਤ ਮਾੜੇ ਹੋਏ ਵੇ ਆ, ਪਿੰਡਾਂ ਦੇ ਪਿੰਡ ਡੁੱਬੇ ਵੇ ਆ। ਸੋ ਸਤਲੁਜ ਤਾਂ ਸਾਡੇ ਲਾਗ ਨੂੰ ਵੀ ਲੰਘਦਾ ਉਰੇ, ਢਾਈ ਤੋਂ ਤਿੰਨ ਕਿਲੋਮੀਟਰ ਹੈ ਪਿੰਡ ਨੂੰ। ਫਿਰ ਵੀ ਚਲੋ ਮਹਾਰਾਜ ਸੁੱਖ ਸ਼ਾਂਤੀ ਰੱਖੇ ਸਭ ਪਾਸੇ, ਇਹੀ ਅਰਦਾਸ ਹੈ। ਤੇ ਬਾਕੀ ਆਪਣੇ ਘਰ 'ਚ ਖੜੇ ਆ ਜੀ, ਬੱਚਿਆਂ ਨੂੰ ਵੀ ਜਿਹੜੀਆਂ ਛੁੱਟੀਆਂ ਹੋ ਚੁੱਕੀਆਂ, ਤੁਹਾਨੂੰ ਵੀ ਪਤਾ ਹੀ ਹੈ ਵੀ ਆਹ ਬਾਰਿਸ਼ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਤਾਈ ਤੋਂ ਲੈ ਕੇ ਤੀਹ ਤੱਕ ਛੁੱਟੀਆਂ ਕਰਤੀਆਂ। ਸੋ ਬੱਚੇ ਵੀ ਘਰ 'ਚ ਹੈ ਜੀ ਤੇ ਆਪਣੇ ਤਿਆਰ ਬਿਆਰ ਹੋਏ ਵੇ ਆ। ਅੱਜ ਆ ਰਹੇ ਆ ਜੀ ਰਿਸ਼ਤੇਦਾਰ, ਵੀ ਉਹਨਾਂ ਦੀ ਖੁਸ਼ੀ ਦੇ ਵਿੱਚ ਵੀ ਸਾਰੇ ਆਪਣੇ ਕੰਮ ਧੰਦਿਆਂ 'ਚ ਲੱਗੇ ਹੋਏ ਤੇ ਆਪਾਂ ਆਪਣੇ ਖੇਤਾਂ 'ਤੇ ਵੀ ਆ ਗਏ। ਜਸ਼ਨ, ਪਰਮ ਉਹ ਤੁਹਾਨੂੰ ਪਤਾ ਘਰੇ ਆ, ਪਰਮ ਦੀ ਮੰਮੀ ਇਹ ਵੀ ਆਪਣੇ ਕੰਮ ਲੱਗੀ ਵੀ ਤੀ। ਚਲੋ ਜਿਹੜੇ ਰਿਸ਼ਤੇਦਾਰਾਂ ਨੇ ਆਉਣੇ ਵੀ ਕੈਮਰਾ ਜਿਹੜਾ ਹਰਜੀਤ ਨਹੀਂ ਫੜਿਆ ਵਾ, ਉਹਨੂੰ ਇਹ ਪੁੱਛਦੇ ਆ, ਉਹਦੇ ਨਾਲ ਇਹ ਤੁਹਾਨੂੰ ਪਹਿਲਾਂ ਮਿਲਾਉਂਦਾ। ਮਿਲੋ ਜੀ ਇੱਧਰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਅੱਜ ਤਾਂ ਫੁੱਲ ਬਟਾ ਫੁੱਲ ਤਿਆਰੀ ਆ ਬਈ। ਟਾਈਮ ਬਾਈ ਗਿਆਰਾਂ ਵੱਜਣੇ ਨੂੰ ਪੰਜ ਮਿੰਟ ਰਹਿ ਗਏ।
ਹਾਂਜੀ। ਹਾਂਜੀ, ਛੋਟਾ ਭਾਈ ਭਰਜਾਈ ਆ ਰਹੇ ਹਾਂ ਜੀ। ਵਿਆਹ ਤੋਂ ਬਾਅਦ ਉਹਨਾਂ ਨੇ ਪਹਿਲੀ ਵਾਰ ਆਉਣਾ ਹੈ, ਵੀ ਰੋਟੀ ਪਰ ਇਨਵਾਈਟ ਕਰੇ ਆ, ਵੀ ਮਿਲਣ ਵਰਤਨ ਵੀ ਹੋ ਜਾਂਦਾ ਹੈ, ਵੀ ਇਸ ਕਰਕੇ ਵੀ ਤਿਆਰੀ ਖਿੱਚੀ ਪਈ ਹੈ ਜੀ।
ਅੱਛਾ, ਚਾਚੇ ਦੇ ਬਾਈ ਮੁੰਡਾ ਜਿਹੜਾ ਇਹਦੇ ਦਾ।
ਹਾਂਜੀ, ਚਾਚਾ ਜੀ ਦਾ ਬੇਟਾ ਹੈ। ਵੀ ਥੋੜ੍ਹੇ ਕਾਫੀ ਟਾਈਮ ਹੋ ਗਿਆ ਚਾਚੀ ਐਕਸਪਾਇਰ ਹੋ ਗਏ ਤੇ ਵੀ ਰੋਟੀ ਪਾਣੀ ਦਾ ਥੋੜ੍ਹਾ ਤੁਹਾਨੂੰ ਪਤਾ ਫਿਰ ਵੀ ਲੇਡੀਜ਼ ਨਾਲ ਹੀ ਹੁੰਦਾ ਘਰ ਵਿੱਚ ਸਾਰਾ ਕੁਛ, ਵੀ ਤਾਂ ਕਰਕੇ ਵੀ ਉਹਨਾਂ ਨੇ ਸਿੰਪਲ ਜਿਹਾ ਵਿਆਹ ਕਰਿਆ, ਵੀ ਆਨੰਦ ਕਾਰਜ ਲੈ ਲਏ ਗੁਰਦੁਆਰਾ ਸਾਹਿਬ ਵਿੱਚ।
ਹੂੰ ਹੂੰ ਔਖਾ ਤਾਂ ਨਾ। ਹਾਂ ਇਹ ਹੈ, ਚੰਗੀ ਗੱਲ ਹੈ, ਚਾਹੀਦਾ ਸਿੰਪਲ ਹੀ ਹੈ ਜੋ ਜ਼ਮਾਨਾ ਚੱਲਦਾ।
ਹਾਂਜੀ। ਹਾਂਜੀ ਹਾਂਜੀ। ਤਾਂ ਹੀ ਕਹਿੰਦੇ ਵੀ।
ਸਿੰਪਲ ਵਿਆਹ ਤੇ ਸਿੰਪਲ ਭੋਗ ਕਹਿੰਦੇ ਨਹੀਂ ਹੁਣ ਚੱਲ ਰਿਹਾ।
ਹਾਂਜੀ।
ਠੀਕ
ਚਲੋ ਫਿਰ ਹੁਣ ਉਹ ਪਿੰਡ ਆ ਗਏ ਤੇ ਉਹ ਵੀ ਸੋਹਣਾ, ਚਲੋ ਘਰ ਘਰ 'ਚ ਵਾਧਾ ਹੋ ਗਿਆ, ਵੀ ਰੌਣਕ ਵੱਧ ਗਈ ਜੀ।
ਹੂੰ ਖੁਸ਼ੀ ਆ ਤੈਨੂੰ ਚਾਹੇ
ਹਾਂਜੀ ਹਾਂਜੀ, ਖੁਸ਼ੀ ਤਾਂ ਹੁੰਦੀ ਹੋ ਜੀ, ਭਾਈਆਂ ਦਾ ਘਰ ਵਧੇ, ਵੀ ਪੇਕੇ ਘਰ ਵੀ ਹੁੰਦਾ ਹੀ ਆ ਹਰੇਕ ਧੀ ਭੈਣ ਨੂੰ ਰੀਝ।
ਤਾਂ ਹੀ ਆਈ ਬਾਈ, ਇਹ ਸੁਬਾਹ ਦੀ ਲੱਗੀ ਵੀ ਆ ਵੀ ਮੈਂ ਕਹਿੰਦਾ ਵੀ ਜਦੋਂ ਮੈਂ ਸਾਢੇ ਕੁ ਪੰਜ ਘਰ ਤੇ ਗਿਆ ਖੇਤ ਨੂੰ, ਜਦ ਆਪਣਾ ਬਾਹਰ ਲੱਗੀ ਵੀ ਤੀ ਕੰਮ।
ਹਾਂਜੀ ਹਾਂਜੀ।
ਠੀਕ ਨਹੀਂ? ਲੋ ਬਾਈ, ਸਾਫ ਸਫਾਈ ਵੀ ਸਾਰਾ ਹੋ ਗਿਆ, ਠੀਕ ਨਹੀਂ? ਨਿਆਣੇ ਉੱਪਰ ਆ, ਉਹਨਾਂ ਨਾਲ ਵੀ ਮਿਲਾ ਦਿੰਦੇ ਤੁਹਾਨੂੰ।
ਮੈਂ ਚਲੋ ਵੀ ਰੋਟੀ ਪਰ ਸੱਦ ਲੈਂਦੇ ਹਾਂ ਵੀ ਨਾਲੇ ਮਿਲਣ ਵਰਤਨ ਹੋ ਜਾਊਗਾ, ਨਾਲੇ ਘੁੰਮ ਫਿਰ ਜੂਗੇ।
ਹੂੰ ਤੇ ਬਾਕੀ ਬਾਈ ਉਹਨਾਂ ਨਾਲ ਤਾਂ ਮਿਲਾਉਂਗੇ, ਹਲੇ ਅਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਚਲੋ ਕੋਈ ਚੀਜ਼ ਜਨਤਕ ਕਰਨ ਵਾਲੀ ਨਹੀਂ ਹੁੰਦੀ।
ਹਾਂਜੀ ਹਾਂਜੀ, ਇਹ ਤਾਂ ਹੈ।
ਠੀਕ ਨਹੀਂ? ਆਪਣਾ ਪਰਿਵਾਰ ਆ।
ਵੀ ਪ੍ਰਾਈਵੇਸੀ ਹੁੰਦੀ ਵੀ ਕਈ ਵਾਰ, ਵੀ ਜੇ ਸ਼ੂਟ ਹੋਇਆ ਤਾਂ ਕਰੂੰਗੇ, ਨਹੀਂ ਸਾਡੀ ਤਿਆਰੀ ਪੂਰੀ ਹੈ ਜੀ।
ਹਾਂ ਚਲੋ ਹਾਂ ਠੀਕ ਆ। ਲੋ ਬਾਈ, ਬਾਕੀ ਬਾਈ ਬਾਹਰ ਵੀ ਜਸ਼ਨ ਨੇ ਵੀ ਬਾਈ ਅੱਜ ਬਹੁਤ ਕੰਮ ਕਰਾਇਆ ਇਹਦੇ ਨਾਲ ਹੈਂ।
ਹਾਂਜੀ, ਜਸ਼ਨ ਅੱਜ ਸੋਹਣੀ ਹੈਲਪ ਕਰਾਤੀ ਜੀ।
ਵੈਸੇ ਦੋ ਤਿੰਨ ਦਿਨ ਤਾਂ ਪੈਰ ਨੇ ਜੀ ਬਹੁਤ ਹੱਥ ਕਰਕੇ ਲਈ ਦੀ ਤਕਲੀਫ ਬਹੁਤ ਸੀ ਉਹਨੂੰ, ਵੀ ਹੁਣ ਚਲੋ ਫਰਕ ਆ ਵੀ ਅੱਜ ਹਲਕਾ ਹੈ।
ਹੂੰ ਲੋ ਬਾਈ, ਇੱਕ ਗੱਲ ਹੈ ਹਰਜੀਤ, ਮੀਂਹ ਨਾਲ ਬਾਈ ਮੌਸਮ ਦੇਖੋ, ਮੌਸਮ ਦੇ ਨਾਲ ਤੁਸੀਂ ਸਭ ਤੋਂ ਜ਼ਿਆਦਾ ਦੇਖੋ ਵੀ ਬੂਟੇ, ਬਈ ਬੂਟੇ ਹੈ ਨਾ ਜਿਹੜੇ ਐਨ ਹਰੇ ਭਰੇ ਹੋਏ ਪਏ।
ਹਾਂਜੀ ਹਾਂਜੀ ਹਾਂ।
ਦੇਖ ਮੀਂਹ ਮੀਂਹ ਹੈ, ਜਿਹੜਾ ਪਾਣੀ ਪਾਉਂਦੇ ਉਹ ਪਾਣੀ ਹੈ ਨਾ।
ਹਾਂਜੀ, ਤਾਂ ਕੁਦਰਤ ਆ, ਕੁਦਰਤ ਆ ਜੀ, ਜਿਹੜਾ ਕੁਦਰਤ ਨੇ ਉਹ ਕਰਨਾ ਉਹ ਹਰੇ ਹਰਿਆਲੀ ਉਹ।
ਹੈਂ ਲੈ ਬਾਈ ਦੇਖੋ ਹਰਿਆਈ ਵੀ ਕਿਹੜੇ ਹਿਸਾਬ ਨਾਲ ਕੁਦਰਤ, ਵੀ ਇਹਨੂੰ ਕਹਿੰਦੇ ਆ ਵੀ ਕੁਦਰਤੀ ਚੀਜ਼ ਹੈ ਜਿਹੜੀ ਮੀਂਹ ਦਾ ਪਾਣੀ ਨਾਲ ਹੈ ਨਾ ਹਰੇ ਭਰੇ ਹੈ ਨਾ।
ਹਾਂਜੀ ਹਾਂ।
ਠੀਕ ਨੀ। ਲੋ ਬਾਈ ਸਲਾਬਾ ਜਾ ਗਿਆ ਤਾਂ ਪੌੜੀਆਂ ਵੀ ਦੇਖ ਲਓ ਕਾਲੀਆਂ ਕਾਲੀਆਂ ਜਿਹੀਆਂ ਹੋ ਗਈਆਂ।
ਹਾਂਜੀ, ਦੋ ਤਿੰਨ ਦਿਨ ਦਾ ਬਹੁਤ ਬੁਰਾ ਹਾਲ ਰਿਹਾ ਜੀ।
ਤੇ ਤਿੰਨ ਚਾਰ ਦਿਨ ਮੀਂਹ ਦੇ ਨਾਲ ਨਾ ਬਾਈ ਇੱਥੇ ਵੀ ਗਿੱਲਮ ਗਿੱਲਾ ਜਿਹਾ ਤਾਂ ਹੀ ਰਹਿੰਦਾ। ਲੋ ਬਾਈ ਆਪਣੀ ਗੱਡੀ, ਇੱਧਰ ਆਪਣੇ ਸਰਪੰਚ ਸਾਹਿਬ ਵੀ ਬਾਈ ਖੜੇ ਆ। ਤੇ ਇੱਧਰ ਦੇਖੋ ਬਾਈ ਹਰਿਆਈ ਦਾ ਜਿਹੜਾ ਹਰਿਆਈ ਹੈ, ਮੈਂ ਸਭ ਤੋਂ ਮੇਨ ਚੀਜ਼ ਮੇਰਾ ਉਰੇ ਆ ਕੇ ਬਹੁਤ ਜੀਅ ਲੱਗਦਾ ਹੈ। ਇਹ ਜਸ਼ਨ ਦੀ ਮਿਹਨਤ ਹੈ।
ਹਾਂਜੀ ਹਾਂ, ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਜੀ, ਜਿਹੜੇ ਹਿਸਾਬ ਨਾਲ ਬਾਰਿਸ਼ ਹੋ ਰਹੀ ਸੀ, ਸਕੂਲ ਬੰਦ ਹੋ ਗਏ ਹੁਣ।
ਠੀਕ ਨੀ। ਹਾਂ, ਛੁੱਟੀਆਂ ਹੋ ਗਈਆਂ, ਮੀਂਹ ਹਟ ਗਿਆ।
ਹਾਂਜੀ, ਮੀਂਹ ਹਟ ਗਿਆ।
ਚਲੋ ਮੀਂਹ ਹਟਣਾ ਜ਼ਰੂਰੀ ਤਾਂ।
ਹਾਂਜੀ, ਬਹੁਤ ਨੁਕਸਾਨ ਹੋਇਆ ਵੀ ਕਾਫੀ ਪਾਸੇ ਵੀ, ਆਪਣੇ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਬਚਾਓ ਆ, ਵੀ ਸਭ ਪਾਸੇ ਬਚਾਓ ਰਹੇ।
ਠੀਕ ਨੀ। ਲੈ ਬਾਈ ਬੱਦਲ ਬਾਈ। ਹੂੰ ਹੂੰ ਚਾਰ ਦਿਨ ਦਾ ਏਸੀ ਨਹੀਂ ਲੱਗਿਆ, ਹੁਣ ਦੇਖ ਲੈ ਏਸੀ ਲਾ ਕੇ ਬਹਿ ਗਏ ਅੱਜ।
ਹਾਂਜੀ, ਅੱਜ ਇਹ ਧੁੱਪ ਨਿਕਲ ਆਈ ਫੇਰ।
ਧੁੱਪ ਨਿਕਲੀ ਆ। ਲੈ ਬਾਈ ਆਹ ਸਲਾਬੀ ਸਲਾਬੀ ਜੀ ਤਾਂ ਹੁਣ ਰਹਿਣੀ ਹੋ ਬਾਈ ਇੱਕ ਗਿੱਲਾ। ਠੀਕ ਨੀ। ਅੱਜ ਜਿੱਥੇ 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 ਧੁੱਪ ਪਈ ਜਾਂਦੀ ਉੱਥੇ ਉੱਥੇ ਸੁੱਕੀ ਜਾਂਦਾ ਦੇਖੋ, ਐਨ ਪੂਰੀ ਨਿਸ਼ਾਨੀ ਹੈ।
ਇਹ ਵੀ ਗਿੱਲਾ ਰਿਹਾ ਹੈ ਜੀ ਹੁਣ। ਹੂੰ, ਸੁੱਕੀ ਜਾਂਦਾ। ਹਾਂਜੀ,
ਬਾਕੀ ਮੇਰਾ ਸਭ ਤੋਂ ਫੇਵਰੇਟ ਬੂਟਾ ਬਹੁਤ ਚਮਕਦਾ, ਤੁਹਾਨੂੰ ਕੈਮਰੇ 'ਚ ਨਹੀਂ ਦਿਖਦਾ। ਇਹ ਬੂਟਾ ਬਹੁਤ ਚਮਕਦਾ। ਇਹ ਬੂਟਾ, ਇਹ ਬੂਟਾ, ਆਹ ਦੋ ਬੂਟੇ ਤੇ ਉਹ ਬੂਟੇ ਪੱਤੇ ਨਹੀਂ ਗੇਰਦੇ ਬਾਈ ਸਾਲ ਭਰ, ਹਨਾ।
ਦੋ ਰੰਗੇ ਪੱਤੇ ਆ ਜੀ ਇਹ।
ਹੈਂ
ਦੋ ਰੰਗੇ, ਦੋ ਸ਼ੇਡ ਦੇ ਪੱਤੇ ਆ।
ਤੂੰ ਵੀ ਦੋ ਰੰਗੀ ਬਣੀ ਫਿਰਦੀ ਆ, ਹਰੀ ਆਹ ਹਰੇ ਨਾਲ ਹਰਾ ਜੌਂਡੀਅਰ, ਹਰਾ ਜੌਂਡੀਅਰ ਬਾਈ। ਚਲੋ ਬਾਈ ਉੱਪਰ ਬੰਦੇ ਸਾਡੇ ਬੈਠੇ ਆ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਂਦੇ ਆ, ਕਿਆ ਕਰਦੇ ਆ। ਲੈ ਬਾਈ ਆਹ ਜਸ਼ਨ ਨੇ ਤਾਂ ਅੱਜ ਬਾਈ ਜਸ਼ ਆ ਜਸ਼ਨ ਦੀ ਕਲਾਕਾਰੀ ਹੈ ਬਾਈ ਸਾਰੀ ਆਹ, ਹੈਂ ਸਾਰੀ ਅੰਦਰ ਹੈਂ।
ਸਾਰਾ ਹੀ ਸਿਰੇ ਨਾ ਦੋ ਜੀ, ਸਾਰਾ ਹੀ ਜਸ਼ਨ ਨੂੰ ਨਾ ਦੋ, ਜਸ਼ਨ ਜਸ਼ਨ ਨੇ ਝਾੜੂ ਮਾਰਿਆ ਬਸ।
ਹਾਂ ਲੈ ਝਾੜੂ ਮਾਰਿਆ।
ਹਾਂਜੀ, ਉਹ ਤਾਂ ਮੈਂ ਹੀ ਕਰਿਆ।
ਹਾਂ ਦੇਖ ਲੈ, ਦੇਖ ਲਓ ਬਾਈ, ਆਹ ਠੰਡੇ ਦੇ ਵਿੱਚ ਦੇਖੋ ਬਾਈ ਭੈਣ ਭਾਈ ਬੈਠੇ। ਮਿਲ ਬਾਈ ਜਸ਼ਨ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਛੁੱਟੀਆਂ ਹੋ ਗਈਆਂ ਹੁਣ ਮੌਜਾਂ ਹੈ।
ਹਾਂਜੀ।
ਕਿੰਨੀਆਂ?
ਬਹੁਤ। ਚਾਰ।
ਚਾਰ। ਉਹ ਦੇ ਉੱਧਰ ਕਹਿੰਦਾ ਬਾਈ ਬਹੁਤ, ਉਹਨੇ ਐ ਨਹੀਂ ਕਿਹਾ ਵੀ ਚਾਰ ਛੁੱਟੀਆਂ।
ਰਾਤ ਵੀ ਜਲਦੀ ਨਹੀਂ ਸੁੱਤੇ ਜੀ, ਲੇਟ ਸੁੱਤੇ ਆ, ਕਹਿੰਦੇ ਛੁੱਟੀਆਂ ਹੋ ਗਈਆਂ, ਅੱਗੇ ਸਕੂਲ ਕਰਕੇ ਰਹਿਣਾ ਤਾਂ ਵੀ ਸਵੇਰੇ ਜਲਦੀ ਉੱਠੂਗੇ।
ਬਾਈ ਅੱਗੇ ਤਾਂ ਏਸੀ ਦੇ ਵਿੱਚ ਪੈਂਦੇ ਆ, ਹੁਣ ਦੋ ਦਿਨ ਹੋ ਗਏ ਬਾਰਿਸ਼ ਹੁੰਦੀ ਤੇ ਏਸੀ ਲੱਗਦਾ ਨਹੀਂ।
ਹਾਂਜੀ, ਦੁਪਹਿਰ ਟਾਈਮ ਤਾਂ ਪੱਖਾ ਵੀ ਐਂ ਹੋ ਜਾਂਦਾ ਤਾਂ ਵੀ ਬੰਦ ਕਰ ਦਈਏ, ਠੰਡ ਲੱਗਦੀ ਸੀ ਅੰਦਰਾਂ 'ਚ।
ਸਾਰੇ ਉੱਧਰ ਅਸੀਂ ਆਪਣੇ ਹਾਂ ਵਧੀਆ ਬਾਈ ਆ ਬੰਦੇ ਸਕੂਲ 'ਚ ਤੇ, ਪਰ ਸਾਨੂੰ ਘੱਟ ਹੈ ਜਿਹੜੀ ਸਰਕਾਰ ਛੁੱਟੀ ਕਰ ਦਿੰਦੀ ਹੈ।
ਹਾਂ, ਹੁਣ ਇਹਨਾਂ ਨੇ ਨਵੀਆਂ ਤੇ ਨਵੀਆਂ ਡਿਮਾਂਡਾਂ, ਕਦੇ ਕੁਛ ਬਣਾ ਦਿਓ, ਕਦੇ ਕੁਛ ਬਣਾ ਦਿਓ।
ਪੰਮੂ ਟੌਰ ਦਿਖਾਈ ਮਾੜੀ ਜੀ ਆ ਕੇ। ਲੈ ਬਾਈ ਪੰਮੂ ਦੀ ਟੌਰ ਦੇਖੋ, ਜਸ਼ਨ ਦੀ ਟੌਰ ਦੇਖੋ, ਠੀਕ ਨੀ।
ਹਾਂਜੀ।
ਹਾਂ ਜਸ਼ਨ, ਖੁਸ਼ ਹੈ?
ਹਾਂਜੀ।
ਮਾਮਾ ਮਾਮੀ ਆ ਰਹੇ ਹੈ ਨਾ?
ਹਾਂਜੀ, ਮੈਂ ਤਾਂ ਬਹੁਤ ਖੁਸ਼ ਹਾਂ।
ਠੀਕ ਨੇ। ਇੱਧਰ ਦੇਖੋ ਬਾਈ, ਬਾਈ ਆਹ ਰੁਮਾਲ ਹੈ ਜਿਹੜਾ, ਇਹ ਰੁਮਾਲ ਦਾ ਕਿੱਸਾ ਹਰਜੀਤ ਦੱਸੂਗੀ ਵੀ ਇਹ ਕਿਹਦਾ ਹੈ।
ਇਹ ਛੋਟੇ ਭਾਈ ਦਾ ਰੁਮਾਲ ਆ ਜੀ, ਜਿਹੜਾ ਕੈਨੇਡਾ ਚਲੇ ਗਿਆ ਹੁਣ ਪੜ੍ਹਨ।
ਲੋ ਬਾਈ, ਜਿਹੜਾ ਇਹਦਾ ਭਾਈ ਕੈਨੇਡਾ ਚਲੇਗਾ ਉਹਦਾ ਰੁਮਾਲ ਆ, ਦੇਖ ਲਓ ਵੀ ਇਹ ਕਿੰਨੇ ਸਾਲ ਪੁਰਾਣਾ।
ਆਈ ਉਮਰ ਦਾ ਦੇਖ ਲਓ, ਸਾਂਭ ਕੇ ਰੱਖਿਆ ਵਾ ਤਾਂ ਮੰਮੀ ਨੇ ਵੀ ਯਾਦਗਾਰ ਜੀ।
ਕਿੰਨੇ ਸਾਲ ਦਾ ਹੋ ਗਿਆ ਟਿੰਕੂ?
ਹੋ ਗਿਆ ਸਤਾਈ ਅਠਾਈ ਸਾਲ ਦਾ।
ਲੋ ਬਾਈ ਦੇਖ ਲਓ, ਤੀਹ ਸਾਲ ਦਾ ਰੁਮਾਲ ਇਹ ਪੰਮੂ ਬੰਨ ਰਿਹਾ ਹੁਣ।
ਹਾਂਜੀ।
ਕੱਦਾ ਹੀ ਬੰਨਦਾ ਪੰਮੂ ਨੂੰ ਵੀ ਤਿੰਨ ਚਾਰ ਸਾਲ ਹੋ ਗਏ, ਧੋ ਕੇ ਸਾਂਭ ਕੇ ਰੱਖ ਹੋ ਜਾਂਦਾ ਹਨਾ।
ਹਾਂਜੀ, ਤਿੰਨ ਚਾਰ ਸਾਲ।
ਠੀਕ ਨੀ? ਹਾਂ ਵੀ ਜਸ਼ਨ,
ਉਹ ਜੀ ਮੰਮੀ ਨੇ ਸੰਭਾਲ ਕੇ ਰੱਖੇ ਹੋਏ ਤੇ ਜੀ, ਵੀ ਜਿਸ ਤਰ੍ਹਾਂ ਕਹਿ ਦਿੰਦੇ ਬੱਚਿਆਂ ਦੇ ਕੱਪੜੇ ਆਪਣੇ ਜਸ਼ਨ ਦੇ ਵੀ, ਹੁਣ ਜਿਹੜਾ ਫਸਟ ਟਾਈਮ ਪਾਇਆ ਤਾਂ ਇਹਦੇ, ਉਹ ਵੀ ਸੰਭਾਲ ਕੇ ਰੱਖਿਆ ਹੋਇਆ ਇਹਦਾ ਹੁਣ ਤੱਕ ਮੈਂ, ਵੀ ਉਸ ਤਰ੍ਹਾਂ ਹੀ ਵੀ ਇਹਦਾ ਰੁਮਾਲ ਸਾਂਭਿਆ ਹੋਇਆ ਤਾ।
ਚੱਲ ਠੀਕ ਹੈ। ਹਾਂ ਪੰਮੂ, ਰੋਟੀ ਰੋਟੀ ਖਾਣ ਨੂੰ ਮਿਲ ਗਈ ਕਿ ਨਹੀਂ? ਅੱਜ ਹਲੇ ਆਏ ਹੋ ਆ?
ਨਾ ਰੋਟੀ ਤਾਂ ਖਿਲਾਤੀ ਤੀ ਜੀ, ਬਾਕੀ ਕਹਿੰਦੇ ਵੀ ਮਾਮਾ ਮਾਮੀ ਜਾਏ ਤੇ ਖਾਉਂਗੇ।
ਉਹ ਕਹਿੰਦਾ ਮਿਲੀ ਨਹੀਂ ਹੈਗੀ, ਉਹਦੇ ਜਸ਼ਨ ਝਿੜਕਦੀ ਹੈ।
ਸੱਚ ਦੱਸ, ਸੱਚ ਦੱਸ।
ਮਿਲੀ ਖਾ ਲਈ ਬਾਈ, ਇਹ ਝੂਠ ਨਹੀਂ ਬੋਲਦਾ, ਨਿਆਣੇ ਦਾ ਪਰ ਕੁਛ ਨਹੀਂ। ਹਾਂ ਹਰਜੀਤ, ਤਿਆਰੀ ਹੈ ਤੇਰੀ?
ਬੱਚੇ ਹਾਂਜੀ, ਇੰਨਾ ਟਾਈਮ ਕਿੱਥੇ ਰਹਿਣੇ ਬੱਚੇ ਘਰ। ਹਾਂਜੀ ਹਾਂ, ਮੇਰੀ ਤਾਂ ਤਿਆਰੀ ਹੈ ਜੀ ਪੂਰੀ, ਬਸ ਉਹਨਾਂ ਦੀ ਵੇਟ ਹੋ।
ਚਾਹ ਪਾਣੀ ਰੋਟੀ ਪਾਣੀ ਕਿਤੇ ਆਇਆ ਨਾ ਹੋਵੇ ਰਿਸ਼ਤੇਦਾਰ ਆ ਕੇ ਕੁਛ ਕਹਿ ਖਿਲਾਇਆ ਨਹੀਂ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਜਦ ਬੁਲਾਏ ਹੋਏ ਕਹਿ ਕੇ ਵੀ ਤਿਆਰੀ ਫਿਰ ਤਾਂ ਕਰਨੀ ਆ।
ਹਾਂ ਅੱਛਾ, ਤਿਆਰੀ ਪੂਰੀ ਹੈ।
ਹਾਂਜੀ, ਤਿਆਰੀ ਪੂਰੀ। ਹਾਂਜੀ।
ਹਾਂਜੀ, ਪੂਰੀ ਕਰੀ ਪਈ ਹੈ, ਅਸੀਂ ਸਵੇਰ ਦੇ ਲੱਗੇ ਹੋਏ ਹਾਂ।
ਆ ਲੈ ਬਈ, ਹੋ ਗਿਆ ਕੰਮ ਕਰਤਾ ਬਈ ਜਸ਼ਨ ਨੇ। ਕਹਿੰਦੀ ਵੀ ਅਸੀਂ ਸਵੇਰ ਦੇ ਲੱਗੇ ਹੋਏ ਸੀ, ਮੰਮੀ ਕਹਿੰਦੀ ਮੈਂ ਲੱਗੀ ਵੀ ਤੇ
ਜਸ਼ਨ ਝਾੜੂ ਪੋਚਾ ਕਰਨ ਲੱਗੀ ਹੋਈ ਸੀ ਮੈਂ।
ਹੈਂ। ਲੋ ਬਾਈ, ਜਸ਼ਨ ਨੇ ਵੀ ਝਾੜੂ ਪੋਚਾ ਕਰਿਆ, ਇਹਦੇ 'ਚ ਕੋਈ ਝੂਠ ਨਹੀਂ ਹੈਗਾ, ਠੀਕ ਨੀ? ਲੈ ਬਾਈ,
ਮੈਂ ਕਿਚਨ ਚ ਕਰਿਆ ਜੀ, ਜਸ਼ਨ ਨੇ ਵਾਰ ਵਾਰ ਕਰਤਾ।
ਅੱਛਾ ਤੂੰ ਕਿਚਨ ਕਿੰਗ ਹੈ।
ਹਾਂਜੀ।
ਲੋ ਬਾਈ, ਸਾਰੇ ਆਪਣੇ ਆਪਣੇ ਹੈ, ਇਹ ਕਿਚਨ ਕਿੰਗ ਹੈ। ਜਸ਼ਨ ਕਿਹੜੀ ਕਿੰਗ ਹੈ? ਜਸ਼ਨ ਸਾਫ ਹੈਂ,
ਇਹ ਹਾਊਸ ਕਿੰਗ ਆ ਜੀ, ਇਹ ਹਾਊਸ ਕਿੰਗ ਆ।
ਇਹ ਹਾਊਸ ਕਿੰਗ ਹੈ। ਚੱਲ ਦਿਖਾ ਫਿਰ ਕਿਆ ਕਿਆ ਬਣਿਆ ਵਾ।
ਚਿੱਲੀ ਪਨੀਰ ਬਣਾ।
ਉਹ ਤੁਹਾਡੀ ਪੰਮੂ ਦੇ ਮੂੰਹ 'ਚ ਲਾਲਾ ਨਾ ਆ ਜਾਵੇ।
ਬੱਚਿਆਂ ਦੀਆਂ ਮੌਜਾਂ ਏ, ਮਾਮਾ ਮਾਮੀ ਦਾ ਬਹਾਨਾ, ਬੱਚਿਆਂ ਦੀਆਂ ਮੌਜਾਂ।
ਹੈਂ ਲੈ ਭਾਈ, ਆਲੂ ਛੋਲੇ ਮੈਂ ਲੱਗਦੀ ਪੂਰੀਆਂ ਚੱਲੂਗੀਆਂ ਕਿ ਰੋਟੀ?
ਛੋਲੇ ਨੇ। ਹਾਂਜੀ।
ਆਹਾ ਉਹ ਲੈ ਭਾਈ, ਇਹ ਤਾਂ ਜਸ਼ਨ ਦੀ ਉਹ ਹੈ
ਸ਼ਾਹੀ ਪਨੀਰ।
ਹਾਂਜੀ।
ਸ਼ਾਹੀ ਪਨੀਰ ਹੈ ਪੰਮੂ।
ਮੇਰਾ ਫੇਵਰਟ ਆ।
ਤੇ ਰਾਈਸ ਤਿਆਰ ਕਰ ਰਹੇ ਹਾਂ ਜੀ।
ਆਹਾ ਉਹ ਪਾ ਤੇਰੇ ਮਾੜਾ ਜਿਹਾ ਕੱਢ ਕੇ ਦਿਖਾਈ ਤਾਂ ਕਿਆ ਕਹਿੰਦੇ ਤੇਰੇ ਰਾਈਸ ਹੈਂ। ਲੋ ਬਾਈ, ਜਸ਼ਨ ਆਹ ਤਾਂ ਗੱਲੇ ਬਣਾ ਛੱਡੀ ਹੈਗੀ ਇਹਨਾਂ ਨੇ ਤਾਂ, ਠੀਕ ਨੀ ਹੈ ਜਸ਼ਨ?
ਹਾਂ ਹਾਂਜੀ।
ਉਹੀ ਮੈਂ ਕਹਿ ਰਹੀ ਹਾਂ ਜੀ, ਬੱਚਿਆਂ ਦੀਆਂ ਮੌਜਾਂ ਨੇ।
ਲੈ ਬਾਈ, ਆਹ ਹੈਗੇ ਰਾਈਸ ਹੈਂ।
ਖਾਓਗੇ? ਖਾਓਗੇ? ਹਾਂ, ਖਾਓਗੇ।
ਹੈਂ ਖਾਉਂਗੇ?
ਖਾਵਾਂਗੇ।
ਮੂੰਹ ਅੱਡ ਦਿਖਾ, ਕਿੰਨਾ ਕੁ ਭੁੱਖ ਲੱਗੀ
ਤੇ ਦਹੀਂ ਮੈਂ ਤਿਆਰ ਕਰਤਾ ਤਾ ਜੀ।
ਫਰਿੱਜ 'ਚ।
ਹਾਂਜੀ, ਸਲਾਦ ਕੱਟ ਲਿਆ ਤਾ।
ਹਾਂ ਆ ਤੇਰੇ
ਨਾਲੇ ਆ ਮੈਂ ਸਲਾਦ ਦੀ ਪਲੇਟ ਤਿਆਰ ਕੀਤੀ ਮਾਮਾ ਮੰਮੀ ਜੋਗੀ।
ਆ ਤੇਰੇ ਬਾਈ, ਆ ਜਸ਼ਨ ਨੂੰ ਟਾ ਕਮੈਂਟ ਕਰਕੇ ਦੱਸਿਓ ਵੀ ਜਸ਼ਨ ਨੇ ਪਲੇਟ ਕਿੱਕਣਾ ਕਿੰਨੀ ਕੁ ਵਧੀਆ ਤਿਆਰ ਕਰੀ ਹੈ। ਕਿੰਨੀ ਕੁ ਦੇਰ ਲਈ ਤਿਆਰ ਕਰਨ ਨੂੰ?
ਇਹਨੂੰ ਲੱਗ ਗਏ ਬਸ ਪੰਦਰਾਂ ਮਿੰਟ।
ਮੈਂ ਭਾਈ ਹਰੀਆਂ ਹਰੀਆਂ ਮਿਰਚਾਂ ਖਿਲਾ ਕੇ ਮਾਮੇ ਰਾਂ ਨੂੰ ਭਜਾ ਦਿਓ।
ਨਾ ਠੀਕ ਆ ਹਰਜੀ।
ਨਹੀਂ, ਕਈ ਤਿੱਖਾ ਕਰਨੇ ਆ ਇਹਨੇ।
ਹੂੰ।
ਫਿਰ ਜੇ ਜਿਹੜਾ ਤਿੱਖਾ ਹੁਣ ਆਪਾਂ ਤਾਂ ਬੱਚਿਆਂ ਕਰਕੇ ਹਿਸਾਬ ਦਾ ਰੱਖਦੇ ਲੂਣ ਮਿਰਚ ਵੀ ਕੋਈ ਜ਼ਿਆਦਾ ਤੇਜ਼ ਨਹੀਂ।
ਹਾਂ ਹਾਂ।
ਜੇ ਉਹਨਾਂ ਦਾ ਤਿੱਖਾ ਦੇਣਾ ਹੋਵੇ ਫਿਰ ਲੈ ਸਕਦੇ
ਲੈ ਜਸ਼ਨ ਨੇ ਤਾਂ ਫਰਿੱਜ 'ਚ ਰੱਖਿਆ ਪਿਆ ਸਾਰਾ ਕੁਝ। ਚਲੋ ਬਾਈ, ਤਿਆਰੀ ਪਿਆਰੀ ਕਰੀ ਵੀ ਹੈ ਸਾਰੀ। ਦਹੀਂ ਫਰਿੱਜ 'ਚ ਹੈ।
ਦਹੀਂ ਦੁਹੀਂ ਸਾਰਾ ਕੁਝ ਰੈਡੀ ਹੈ ਜੀ, ਬਸ ਮਿੱਠਾ ਮਿੱਠਾ ਰਹਿ ਗਿਆ, ਉਹ ਦੇ ਦੇਣਾ।
ਹੂੰ, ਚਲੋ ਬੈਠੋ ਫਿਰ ਅੰਦਰ, ਆਪਣਾ ਮੌਜਾਂ ਲੁੱਟੋ, ਠੀਕ ਨੀ? ਲੈ ਬਈ ਜਸ਼ਨ, ਤੇਰਾ ਵੀ ਧੰਨਵਾਦ ਪੁੱਤ।
ਹਾਂਜੀ, ਜਸ਼ਨ ਥੋੜੀ ਹੈਲਪ ਕਰਾ ਦਿੰਦੀ ਹੈ।
ਹੈਂ, ਲੈ ਲੈ ਤੈਨੂੰ ਪਿਆਰ ਦੇ ਦੇਣਾ ਇੱਧਰ ਨੂੰ।
ਤਾਂ ਕੋਈ ਨਹੀਂ।
ਅਹ ਲੈ ਬਈ ਪਿਆਰ, ਤੂੰ ਵੀ ਪਿਆਰ ਲੈ ਲੈ, ਤੈਂ ਤਾਂ ਵਿਗਾੜ ਹੀ ਕਰੇ ਹੋਣੇ ਆ। ਹੈਂ ਜਸ਼ਨ, ਤੂੰ ਵੀ ਕੁਰਸੀ ਚੱਕ ਲੈ ਪੁੱਤ ਇੱਕ ਹੋਰ।
ਇਹਨੂੰ ਇਲਤਾਂ ਦਾ ਹੋਇਆ,
ਹੈਂ,
ਇਹ ਇਲਤਾਂ ਚ ਹੋਇਆ ਬਾਈ।
ਏਲਤਾਂ 'ਚ ਹੋਇਆ ਵਾ।
ਹਾਂਜੀ, ਬਹੁਤ ਔਖਾ ਨਹਾਇਆ ਨਹਾਇਆ, ਕਹਿੰਦਾ ਮੈਂ ਖੇਡਣਾ ਹੈ, ਸਾਈਕਲ ਹੀ ਚਲਾਉਣੀ ਹੈ, ਸਾਈਕਲ ਹੀ ਧੋਣੀ ਆ ਵੀ।
ਚੱਲ ਕੋਈ ਨਹੀਂ, ਨਿਆਣੇ ਆ। ਪੰਮੂ ਨੱਚ ਕੇ ਦਿਖਾ, ਛੁੱਟੀਆਂ ਹੋਈਆਂ ਇੰਨੀਆਂ, ਦਿਖਾ ਨੱਚ ਕੇ। ਔਰ ਆ ਕੇ ਨਾਲੇ ਭਗਵੰਤ ਮਾਨ ਨੂੰ ਧੰਨਵਾਦ ਕਰਦੇ ਕਿ ਭਗਵੰਤ ਮਾਨ ਧੰਨਵਾਦ ਤੇਰਾ, ਮੁੱਖ ਮੰਤਰੀ ਨੂੰ ਕਰਦੇ ਮਾੜਾ ਜਿਹਾ
ਮੈਂ ਹਾਂ
Thank you ਕਰ
ਕਿ ਮੁੱਖ ਮੰਤਰੀ ਜੀ ਧੰਨਵਾਦ।
ਮੈਂ ਨਹੀਂ ਕਹਿਣਾ।
ਕਾਹਤੇ ਹੂੰ ਬੋਲਣਾ ਨਹੀਂ ਆਉਂਦਾ ਬਾਈ ਇਹਨੂੰ।
ਬਾਬੇ ਤਾਂ ਮੈਨੂੰ ਲੱਗਦਾ ਸਕੂਲ ਓਪਨ ਹੋ ਜੂਗੀ ਜੀ।
ਦੇਖੀ ਕਹਦੇ ਕਹੇ ਮੁੱਖ ਮੰਤਰੀ, ਹਾਂ, ਕਿ thank you.
ਮੁੱਖ ਮੰਤਰੀ। Thank you.
ਹਾਂ ਹਨਾ। ਲਓ ਬਾਈ ਜਸ਼ਨ ਠੀਕ ਹੈ ਪੈਰ ਹੁਣ?
ਹਾਂਜੀ, ਹੁਣ ਤਾਂ ਠੀਕ ਹੈ।
ਚਲੋ
ਤਕਰੀਬਨ ਸ਼ਾਮ ਜੀ ਨੂੰ ਐਲਾਨ ਹੋਇਆ ਕੱਲ ਵੀ ਮੈਂ ਤਾਂ ਤਿਆਰੀ ਕਰਦੀ ਸੀ ਸਬਜ਼ੀ ਸੁਬਜੀ ਵੀ ਸਕੂਲ ਨੂੰ ਦੇਣਾ ਤਾਂ ਟੀਮਾਂ ਰੈਡੀ ਕਰਕੇ ਤੇ ਵਰਦੀਆਂ ਵੁਰਦੀਆਂ ਵੀ ਕਰ ਮੀਂਹ ਪੈਂਦੇ ਵਿੱਚ ਧੋਤੀਆਂ ਸੁਕਾਈਆਂ ਸਨ, ਲਾਈਟ ਨਹੀਂ ਸੀ ਹੈਗੀ। ਬਾਅਦ ਸ਼ਾਮ ਜੀ ਨੂੰ ਪਤਾ ਲੱਗਿਆ ਵੀ ਫਿਰ ਸਕੂਲ ਬੰਦ ਹੋ ਗਏ।
ਚੱਲ ਕੋਈ ਨਹੀਂ। ਚਲੋ ਬਾਈ ਬੱਚੇ ਆ, ਆਪਣੀਆਂ ਮੌਜਾਂ ਲੁੱਟੀ ਜਾਣੀਆਂ ਇਹਨਾਂ ਨੇ, ਕਰੀ ਜਾਣੇ ਆਪਣੇ।
ਪਾਣੀ ਆਇਆ ਵਾ ਵੀ ਬਹੁਤ ਆ ਜੀ ਆਸੇ ਪਾਸੇ ਮੇਲਾ ਤਾਂ।
ਹੂੰ ਚਲੋ ਠੀਕ ਆ। ਬਾਕੀ ਬਾਈ ਰਿਸ਼ਤੇਦਾਰ ਆਉਂਦੇ ਆ ਤਾਂ ਇਜਾਜ਼ਤ ਤੋਂ ਵੀ ਮਿਲਾਵਾਂਗੇ ਤੇ ਬਾਕੀ ਆਪਣੇ ਕੰਮ ਲੱਗੇ ਹੋਏ ਆ, ਚੱਲ ਰਹੇ ਆ। ਠੀਕ ਨੀ ਮੰਮੂ?
ਹਾਂਜੀ।
ਚਲੋ ਲਓ ਬਾਈ, ਪੌਣੇ ਚਾਰ ਦਾ ਟਾਈਮ ਹੋ ਚੁੱਕਿਆ। ਆਹ ਦੇਖੋ ਬਾਈ, ਚਾਹ ਦੇ ਕੱਪ ਖਾਲੀ ਤੇ ਇੱਧਰ ਬਾਈ ਰਿਸ਼ਤੇਦਾਰ ਜਾ ਚੁੱਕੇ ਆ, ਇੱਧਰ ਪੈਸੇ ਗਿਣ ਰਿਹਾ
ਮੈਂ ਸੌਦੇ ਲਈ
ਬਾਈ।
ਹੈਂ,
ਚਾ
ਸੌਦੇ
ਸੌਦੇ ਲੈ ਲਵਾਂ?
ਖਰਚਾ ਹੋ ਗਿਆ ਨਾ ਅੱਜ ਸੌਦੇ ਲੈ ਲਈ।
ਇਹ ਤਾਂ ਪਤਾ ਤੈਨੂੰ ਦੇ ਗਈ ਮਾਮਾ,
ਸੌਦੇ ਲਈ
ਇਹ ਤਾਂ ਤੈਨੂੰ ਚੀਜੀ ਨੂੰ ਦੇ ਕੇ ਗਿਆ ਤਾਂ ਮਾਮਾ।
ਹੈਂ
ਸੌਦੇ ਲਈ।
ਸੌਦੇ ਲੈ ਲਈ ਕਹਿੰਦਾ ਜਸ਼ਨ ਨੇ ਆਪਣੇ ਰੱਖੇ ਹੋਏ ਇਹਨੇ ਦੇ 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 ਦੇ।
ਹਾਂ ਲੈ ਬਈ, ਨਾ ਜਸ਼ਨ ਨੇ ਵੀ ਦੇਣੇ ਆ ਉਹਦੇ।
ਹਾਂਜੀ, ਜਸ਼ਨ ਦੇ ਤਾਂ ਦਿੰਦੀ ਹੈ, ਥੋੜਾ ਲੇਟ ਦਿੰਦੀ ਆ।
ਹੈਂ ਲੋ ਬਾਈ, ਇਹਨਾਂ ਦੇ ਗੱਲੇ 'ਚ ਰਹਿਣੇ ਆ ਇਹ।
ਇਹਨਾਂ ਨੇ ਤਾਂ ਫਿਰ ਤਾਂ ਜਦੋਂ ਕਹਿ ਤਾ ਵੀ ਸੌਦੇ ਲੈ ਲਿਓ।
ਅੜੇ ਤੈਨੂੰ ਸੌਦਿਆਂ ਨੂੰ। ਲੈ ਸਰਦਾਰਨੀ ਦਾ ਵੀ ਸੂਟ ਪਿਆ ਹੈ।
ਹਾਂਜੀ, ਉਹ ਪਹਿਲੀ ਵਾਰ ਆਏ ਤੇ ਨਾ ਫਿਰ ਕੱਪੜੇ ਲੈ ਕੇ ਆਏ ਆ।
ਪਾਪਾ ਪਾਪਾ ਜੀ
ਹਾਂਜੀ।
ਹੈਂ ਆਹ ਲੈਣੀ ਰੇਜ ਰਹੀ ਜੀ ਤੂੰ।
ਆਗੇ ਫੋਨ ਲਾਇਆ। ਪਾਪੇ ਨਾਲੇ ਮੇਰੀ ਹਰੇਕ ਰੇਜ਼ਰ ਲੈ ਲੈਂਦਾ, ਪਹਿਲਾਂ ਇਹ ਪੈਨਸਲਾਂ ਦਾ ਐਂ ਕੰਮ ਲਿਆ ਹੁਣ ਰੇਜ਼ਰਾਂ ਫਿਰ ਉਹ ਮਹਿੰਗੀ ਤੇ ਕੱਢ ਕੇ ਲੈ ਕੇ ਆਇਆ ਏ।
ਤੇ ਕੋਈ ਨਹੀਂ, ਭਾਈ ਵੀ ਤੇਰਾ ਹੀ ਹੈ, ਕਿਹੜੇ ਕਿਸੇ ਦਾ ਭਾਈ ਹੈ, ਤੇਰਾ ਹੀ ਭਾਈ ਹੈ, ਕੋਈ ਗੱਲ ਨਹੀਂ।
ਚਾਰ ਤੇ ਚਾਰ ਵਜੇ।
ਹਾਂ ਬਈ ਸਰਦਾਰਨੀ, ਸੇਵਾ ਰਹੀ ਪੂਰੀ।
ਹਾਂਜੀ, ਭਾਈ ਭਰਜਾਈ ਆਏ ਤੇ ਮਨ ਲੱਗਿਆ ਹੋਇਆ ਤਾਂ ਬਹੁਤ ਖੁਸ਼ੀ ਹੋਈ ਆ ਵੀ ਮਿਲ ਗਏ।
ਹੂੰ।
ਚਲੋ ਆ ਕੇ ਵੀ ਸੋਹਣਾ ਚਾਹ ਪਾਣੀ ਵੀ ਪੀ ਕੇ ਪ੍ਰਸ਼ਾਦਾ ਵੀ ਛਕਾਤਾ ਤੇ ਵੀਡੀਓ ਉਹਨਾਂ ਨੇ ਬਣਾਈ ਨਹੀਂ, ਥੋੜਾ ਜਿਹਾ ਜ਼ਿਆਦਾ ਸੰਗਦੇ ਤੇ ਉਹ ਹੁਣ
ਹਜੇ ਪੰਜ ਸੌ ਰੇਜ਼ਰ।
ਚਲ ਕੋਈ ਨਹੀਂ, ਪ੍ਰਾਈਵੇਟ ਹੁੰਦੀ ਕਿਸੇ ਦਾ, ਠੀਕ ਨਹੀਂ
ਆਪਾਂ ਨੂੰ ਤਾਂ ਆਦਤ ਹੋਈ ਹੋਈ ਆ ਵੀ ਬਣਾਉਣ। ਹਾਂਜੀ ਹਾਂਜੀ
ਹਜੇ ਪੰਜ ਸੌ ਰੇਜ਼ਰ ਦਿੱਤੀ ਦੀ ਇਹਨੂੰ ਕੱਢ ਕੇ ਮੇਰੇ ਨਾਲ।
ਬਾਈ? ਹੂੰ ਇੱਧਰ ਬਾਈ ਟਿਊਸ਼ਨ ਦੀ ਤਿਆਰੀ ਖਿੱਚੀ ਪਈ ਹੈ।
ਹਾਂਜੀ, ਬਸ ਪੰਦਰਾਂ ਮਿੰਟ ਰਹਿ ਗਏ। ਇਹ ਤਾਂ ਪਹਿਲਾਂ ਹੀ ਚਲੇ ਜਾਂਦਾ ਹੈ ਜੇ ਸਾਨੂੰ
ਚਾਰ ਵਜੇ
ਚੱਲਿਆ ਮੈਂ,
ਕਹਿ ਕੇ ਚੱਲੇ ਆ।
ਹੈਂ ਚੱਲਿਆ?
ਚੱਲਿਆ ਮੈਂ।
ਚੱਲ ਕੁੰਡਾ ਖੋਲ ਜਾ, ਜਾ ਚੱਲ ਚੱਲ। ਉਹ ਦੇਖੋ ਵੀ, ਦੇਖ ਤਾਂ
ਹੋ ਗਿਆ ਬੰਦ।
ਬੰਦ ਹੋ ਗਿਆ। ਚੱਲ ਚੱਲ ਲੈ ਬਈ, ਉਹ ਦੇਖੋ ਕਿਆ ਬਾਈ।
ਮੰਮੀ ਬਾਹਰ ਚੱਲਿਆ
ਚਲੋ ਠੀਕ ਆ ਬਾਈ, ਬੈਠੇ ਆਪਣਾ ਕੰਮ ਲੱਗੇ ਵੇ।
ਜਸ਼ਨ, ਤੂੰ ਵੀ ਦੇਖ ਲੈ ਪੁੱਤ ਆਪਣਾ ਬੈਗ।
ਚਲੋ।
ਮੇਰਾ ਭੈਣ ਰੈਡੀ।